ਉਰੇ ਟੱਕ ਲੱਗਿਆ ਵਾ ਸਿਰ ਦੇ ਵਿੱਚ, ਜਿੱਥੇ ਮੈਂ ਉਂਗਲੀ ਲਾ ਰਿਹਾ ਜੀ। ਇੱਥੋਂ ਖੂਨ, ਬੇਟਾ ਇੱਧਰ ਨੂੰ ਘੁਮਾਓ ਮਾੜਾ ਜਿਹਾ। ਇੱਥੋਂ ਖੂਨ ਵਹਿਆ ਵਾ ਜੀ ਸਾਰਾ, ਕੰਨ ਦੇ ਵਿੱਚੋਂ ਵੀ ਖੂਨ ਆਇਆ ਵਾ।
ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਸਿਰਫ ਉਹਨੇ ਗਲਤੀ ਏਡੀ ਵੱਡੀ ਕੀਤੀ ਸੀ, ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਇੱਕ ਮਿੰਟ।
ਆਟੋ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ?
ਤਾਂ ਇੱਕ DJ ਡਾਂਸਰ ਦਾ ਕੰਮ ਕਰਨ ਵਾਲੀ ਕੁੜੀ ਇੱਕ 10 ਸਾਲਾ ਬੱਚਾ, ਜਿਸ ਨੂੰ ਉਸਨੇ ਗੋਦ ਲਿਆ ਸੀ, ਉਸ ਤੇ ਜ਼ਿਆਦਤੀਆਂ ਕਰ ਰਹੀ ਸੀ। ਉਸ ਦਾ ਮੂੰਹ ਪ੍ਰੈਸ ਨਾਲ ਸਾੜ ਦਿੱਤਾ ਅਤੇ ਉਸ ਦੀ ਬੈਲਟਾਂ ਦੇ ਨਾਲ ਰੋਜ਼ਾਨਾ ਕੁੱਟਮਾਰ ਕਰ ਦਿੱਤੀ ਜਾਂਦੀ। ਜੀ ਹਾਂ, ਇਹ ਪੂਰਾ ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ DJ ਡਾਂਸਰ ਉੱਤੇ ਆਪਣੇ 10 ਸਾਲਾ ਗੋਦ ਲਏ ਬੱਚੇ ਤੇ ਜ਼ਿਆਦਤੀਆਂ ਕਰਨ ਦੇ ਇਲਜ਼ਾਮ ਲੱਗੇ ਨੇ। ਮੁਲਜ਼ਮਾਂ ਦੀ ਪਹਿਚਾਣ ਮਨੀ ਸ਼ਰਮਾ ਦੇ ਰੂਪ ਵਿੱਚ ਹੋਈ ਹੈ, ਜਿਸ ਨੇ ਫਰੀਦਕੋਟ ਤੋਂ ਪਟਿਆਲਾ ਆ ਕੇ 1 ਸਾਲ ਪਹਿਲਾਂ ਬੱਚੇ ਨੂੰ ਗੋਦ ਲਿਆ ਸੀ। ਸ਼ੁਰੂ ਵਿੱਚ ਉਸ ਨੇ ਬੱਚੇ ਨਾਲ ਮਾਂ ਵਾਂਗ ਪਿਆਰ ਕੀਤਾ, ਪਰ ਬਾਅਦ ਵਿੱਚ ਜਿਵੇਂ ਹੀ ਉਸ ਦਾ ਨੌਕਰ ਘਰੋਂ ਨੱਸ ਗਿਆ ਤਾਂ ਉਸ ਨੇ ਬੱਚੇ ਨਾਲ ਸਰੀਰਕ ਅਤੇ ਮਾਨਸਿਕ ਤੌਰ ਤੇ ਜ਼ਿਆਦਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਾਮਲੇ ਦੀ ਜਾਣਕਾਰੀ ਮਿਲਣ ਤੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਮੁਖੀ ਪਾਲ ਖਰੋੜ ਨੇ ਸਾਥੀਆਂ ਸਣੇ ਤੁਰੰਤ ਇਸ ਮਾਮਲੇ 'ਚ ਦਖਲ ਦਿੱਤਾ ਅਤੇ ਬੱਚੇ ਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਭਰਤੀ ਕਰਵਾਇਆ। ਇਸ ਦੌਰਾਨ ਸਮਾਜ ਸੇਵੀ ਨੌਜਵਾਨ ਅਤੇ ਮਹਿਲਾ ਵਿਚਾਲੇ ਜੰਮ ਕੇ ਬਹਿਸਬਾਜ਼ੀ ਵੀ ਹੋਈ। ਪਾਲ ਖਰੋੜ ਦੀ ਮੰਨੀਏ ਤਾਂ ਮਨੀ ਸ਼ਰਮਾ ਅਕਸਰ ਬੱਚੇ ਨੂੰ ਦੋ ਦੋ ਦਿਨਾਂ ਲਈ ਬਾਲਕਨੀ ਜਾਂ ਕਮਰੇ ਵਿੱਚ ਬੰਦ ਕਰ ਦਿੰਦੀ ਸੀ ਅਤੇ ਖੁਦ DJ ਡਾਂਸਰ ਦੇ ਤੌਰ ਤੇ ਕੰਮ ਕਰਨ ਲਈ ਬਾਹਰ ਚਲੀ ਜਾਂਦੀ, ਜਦਕਿ ਜ਼ਿਆਦਤੀ ਦੀ ਹੱਦ ਉਦੋਂ ਹੋ ਗਈ ਜਦੋਂ ਉਸ ਨੇ ਬੱਚੇ ਦਾ ਮੂੰਹ ਗਰਮ ਪ੍ਰੈਸ ਨਾਲ ਸਾੜ ਦਿੱਤਾ।
ਲਓ ਜੀ, ਆ ਦੇਖੋ ਤੁਸੀਂ, ਬੱਚੇ ਦੇ ਉੱਪਰ ਤਸ਼ੱਦਦ ਹੋ ਰਿਹਾ ਤੇ ਔਰ ਬੱਚੇ ਦੇ ਸਿਰ ਦੇ ਵਿੱਚ ਨਾ ਜੀ, ਆ ਦੇਖੋ, ਉਰੇ ਟੱਕ ਲੱਗਿਆ ਵਾ ਸਿਰ ਦੇ ਵਿੱਚ, ਜਿੱਥੇ ਮੈਂ ਉਂਗਲੀ ਲਾ ਰਿਹਾ ਜੀ। ਇੱਥੋਂ ਖੂਨ, ਬੇਟਾ ਇੱਧਰ ਨੂੰ ਘੁਮਾਓ ਮਾੜਾ ਜਿਹਾ। ਇੱਥੋਂ ਖੂਨ ਵਹਿਆ ਵਾ ਜੀ ਸਾਰਾ, ਕੰਨ ਦੇ ਵਿੱਚੋਂ ਵੀ ਖੂਨ ਆਇਆ ਵਾ ਔਰ ਬੱਚੇ ਦੇ ਪੈਣ ਦਾ ਕੋਈ ਪ੍ਰਬੰਧ ਨਹੀਂ। ਔਰ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ, ਇਹ ਬੱਚਾ ਇਹਨਾਂ ਦਾ ਨਹੀਂ ਹੈਗਾ, ਇਹ ਕਿਤੋਂ ਲੈ ਕੇ ਆਏ ਨੇ, ਕਿਸੇ ਰਿਸ਼ਤੇਦਾਰ ਦਾ, ਕਿਸੇ ਹੋਰ ਦਾ, ਬਸ ਕੰਮ ਕਰਾਉਣ ਲਈ ਘਰੇ ਝਾੜੂ ਪੋਚਾ, ਇਹ ਜਾਨਵਰਾਂ ਦਾ ਜਿਹੜਾ ਗੰਦ ਇਹ ਬੱਚੇ ਤੋਂ ਚੁਕਾਇਆ ਜਾਂਦਾ। ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ, ਇਹਨਾਂ ਨੇ ਸਾਡੀ ਪੂਰੀ ਐਨ ਦਲੇਰੀ ਦੇ ਨਾਲ, ਮਦਦ ਨਾਲ ਸਾਡੀ ਸੇਵਾ, ਸਾਡੇ ਨਾਲ ਖੜੇ ਇਨਸਾਨ। ਦੂਜੀ ਗੱਲ ਆ ਗਈ ਜੀ, ਚਲੋ ਅੱਜ ਵੀ ਇਹ ਬੱਚਾ ਡਰ ਗਿਆ, ਕੋਈ ਗੱਲ ਨਹੀਂ, ਕੱਲ ਨੂੰ ਪ੍ਰਸ਼ਾਸਨ ਪੁੱਛ ਲੂਗਾ ਬੱਚੇ ਨੂੰ ਵੜਿਆ ਕੇ, ਜਦੋਂ ਆਪਾਂ ਉਰੋਂ ਵਗ ਜਾਂਗੇ ਉਦੋਂ ਦੱਸ ਦੂਗਾ ਬੱਚਾ।
ਵੀਰੇ, ਮੈਂ 2 ਦਿਨ ਤੋਂ ਵੀਰੇ, ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਸਿਰਫ ਉਹਨੇ ਗਲਤੀ ਏਡੀ ਵੱਡੀ ਕੀਤੀ ਸੀ, ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਕੁੰਡਾ ਲਾ ਲਓ ਯਾਰ ਅੰਦਰ ਹੀ। ਚਲੋ, ਆਇਆ।
ਇੱਕ ਮਿੰਟ ਜੀ, ਚਲੋ ਇੱਕ ਸਵਾਲ ਹੋਰ ਯਾਦ ਆ ਗਿਆ।
ਫੜੀਆਂ ਟੱਕ ਜੇ ਬੋਲ ਪਏ, ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ।
ਚਲੰਦਰ।
ਵੀਰੇ ਨਹੀਂ।
ਆਇਆ ਬਾਬਾ ਜੀ।
ਪ੍ਰੂਫ।
ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ ਪਤਾ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੀ ਜੇਲ੍ਹ ਚ ਕਰਾਵਾਂਗਾ ਤੁਹਾਨੂੰ। ਤੁਹਾਡੇ ਨਾਲ ਵਾਅਦਾ ਰਿਹਾ।
ਵੀਰੇ, ਕਿਉਂ ਕਿਉਂ ਕਸੂਰ ਵੀ ਨਹੀਂ ਵੀਰੇ ਕੋਈ।
ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ ਪਿਆਰ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ, ਲੱਖ ਦੀ ਲਾਹਨਤ ਹੈ ਤੁਹਾਨੂੰ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ।
ਉਧਰ ਬੱਚੇ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਬੱਚੇ ਨੇ ਖੁਦ ਵੱਡੇ ਖੁਲਾਸੇ ਕੀਤੇ ਨੇ। ਬੱਚੇ ਮੁਤਾਬਕ ਮਹਿਲਾ ਮਨੀ ਸ਼ਰਮਾ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਅਤੇ ਉਸ ਦੀ ਅਕਸਰ ਕੁੱਟਮਾਰ ਕਰਦੀ ਸੀ। ਹੋਰ ਤਾਂ ਹੋਰ ਬੱਚੇ ਤੋਂ ਅੱਧੀ ਅੱਧੀ ਰਾਤ ਤੱਕ ਝਾੜੂ ਪੋਚਾ ਕਰਵਾਇਆ ਜਾਂਦਾ ਅਤੇ ਉਸ ਤੋਂ ਕੱਪੜੇ ਤੱਕ ਧੁਆਏ ਜਾਂਦੇ। ਜਦਕਿ ਬੱਚੇ ਮੁਤਾਬਕ ਉਸ ਨੂੰ ਬੇਟਾ ਬਣ ਕੇ ਘਰ 'ਚ ਲਿਆਂਦਾ ਗਿਆ ਸੀ, ਪਰ ਬਾਅਦ 'ਚ ਨੌਕਰ ਦੇ ਜਾਣ ਪਿੱਛੋਂ ਉਸ ਨੂੰ ਹੀ ਨੌਕਰ ਬਣਾ ਦਿੱਤਾ ਗਿਆ।
ਕੀ ਨਾਮ ਹੈ ਆਪਣਾ?
ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨਾਂ ਕਿਹਾ ਸੀ ਤੇ ਅਸੀਂ ਨੌਕਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਲੇ ਨੇ ਨੌਕਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ ਔਰਤ?
ਉਹ ਬੰਦੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਭੰਗੜੇ ਦਾ। ਤੇ
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ।
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ। ਇਹਨਾਂ ਨੇ
ਇਹ ਮੂੰਹ ਤੇ ਕੀ ਲਗਾਇਆ? ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪੈਸੇ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਕਾਹਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੌਕਰ ਹੈ, ਤੂੰ ਨਾ ਕੰਮ ਕਰੀ। ਕਹਿੰਦੇ ਕਰ ਸਾਡਾ ਨੌਕਰ ਭੱਜ ਗਿਆ, ਤੇਰੇ ਤੋਂ ਕੰਮ ਕਰਾਉਂ ਸਾਰਾ।
ਮੈਂ ਦੈਨਿਕ ਭਾਸਕਰ ਤੋਂ ਦਰਮਿਆਨ ਗੱਲ
ਅੱਛਾ, ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ ਡੇਢ ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਕਰ ਰਿਹਾ। ਆਇਆ ਸਾਡੇ ਕੋਲ ਸਾਡੇ ਕੋਲ ਜਿਹੜੀ ਆਉਂਦੀ ਹੈ ਰਿਪੋਰਟ, ਉਹ ਤੋਂ ਬਾਅਦ ਜਦੋਂ ਪਰਚਾ ਦਰਜ ਹੁੰਦਾ ਸਾਡੇ ਕੋਲ, ਉਹ ਤੋਂ ਬਾਅਦ ਹੀ ਆਈ ਹੈ।
ਨਹੀਂ, ਇਹ ਕੀ ਨਾਮ ਹੈ ਆਪਣਾ, ਫਿਰ ਤੋਂ ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ।
ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ
ਉਹ ਕਹਿੰਦਾ ਮੈਂ ਸਾਂਭ ਲੈਂਦਾ, ਮੇਰੇ ਤੋਂ ਦੋ ਜੰਮੇ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਨੂੰ ਸਾਂਭ ਲੈਂਦਾ, ਤੁਸੀਂ ਸਾਂਭ ਲਓ।
ਉਹਨੇ ਆਪਣੇ ਫਰਜ਼ ਨਿਭਾਤਾ, ਤੁਸੀਂ ਕੇਸ ਰਜਿਸਟਰ ਕਰਾ। ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ,
ਉਹ ਕਹਿੰਦਾ ਮੈਂ ਗੱਡੀ ਦੇ ਕੰਮ ਕਰਦਾ ਵਾਂ।
ਹੋਰ ਕੁਛ ਨਹੀਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਪ੍ਰਕਾਰ ਕਿ ਪ੍ਰੈਸ ਲਗਾਈ ਮੂੰਹ ਤੇ?
ਨਹੀਂ, ਉਹਨੂੰ ਹਲੇ ਮਿਲੀ ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ, ਯਾਦ ਹੈ ਕੁਝ?
ਨਹੀਂ ਜੀ।
ਪਾਲ ਵੀਰ, ਤੁਸੀਂ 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 ਪਾਲ ਵੀਰ
ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਹਰੀ ਪੱਤਾਂ ਦਾ।
ਮੇਰੇ ਕੋਲ ਅੰਦਰ ਕਰਦਾ,
ਹੈਂ?
ਹਰੀ ਪੱਤਾਂ ਦਾ।
ਉਹ ਮੈਨੂੰ ਜਾਣਦੇ ਨੇ, ਅੱਜ ਨਹੀਂ ਜਾਣਦੇ, ਪੁਰਾਣੇ ਜਾਣਦੇ ਨੇ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਮੇਰੀ ਡਿਊਟੀ ਹੈ
ਕੰਮ ਕਰਕੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਤੇਰੀ ਕਿੰਨੀ ਉਮਰ ਹੈ ਤੇਰੀ?
ਹਾਂ ਹਾਂ।
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਤੁਹਾਡੇ ਕੇਸ 'ਚ ਅੜਚਨ ਨਹੀਂ ਆਏਗੀ, ਤੁਹਾਡੇ ਕੇਸ 'ਚ ਅੜਚਨ ਨਹੀਂ ਆਏਗੀ।
ਪਤਾ ਨਹੀਂ ਮੈਨੂੰ ਉਮਰ ਕਿੰਨੀ ਆ।
ਜਦਕਿ ਪੁਲਿਸ ਨੇ ਹੁਣ ਮੁਲਜ਼ਮ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਮਨੀ ਸ਼ਰਮਾ ਨੇ ਬੱਚੇ ਨੂੰ ਸਕੂਲ ਵਿੱਚ ਦਾਖਲ ਨਹੀਂ ਕਰਵਾਇਆ ਅਤੇ ਉਸ ਨੂੰ ਘਰੇਲੂ ਕੰਮ ਕਰਨ ਲਈ ਮਜਬੂਰ ਕੀਤਾ। ਜੇ ਉਹ ਕੰਮ ਪੂਰੇ ਨਾ ਕਰਦਾ ਤਾਂ ਉਸ ਨੂੰ ਬੈਲਟ ਨਾਲ ਕੁੱਟਿਆ ਜਾਂਦਾ ਸੀ। ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਬੱਚੇ ਨੂੰ ਸਿਰਫ ਇਸ ਲਈ ਪ੍ਰੈਸ ਲਾ ਕੇ ਸਾੜਿਆ ਗਿਆ ਕਿਉਂਕਿ ਘਰ 'ਚ ਮਹਿਲਾ ਦੇ ਜਾਣ ਪਿੱਛੋਂ ਕੁੱਤਾ ਭੌਂਕਦਾ ਰਹਿੰਦਾ ਸੀ, ਜਿਸ ਦੀ ਕਿ ਗੁਆਂਢੀਆਂ ਨੇ ਸ਼ਿਕਾਇਤ ਕੀਤੀ ਸੀ। ਉਧਰ ਇਸ ਘਟਨਾ ਦੇ ਬਾਅਦ ਬੱਚਿਆਂ ਦੇ ਅਧਿਕਾਰ ਕਮੇਟੀ ਦੇ ਚੇਅਰਮੈਨ ਨੇ ਰਜਿੰਦਰਾ ਹਸਪਤਾਲ ਪਹੁੰਚ ਕੇ ਬੱਚੇ ਨਾਲ ਮੁਲਾਕਾਤ ਕੀਤੀ ਹੈ ਅਤੇ ਯਕੀਨ ਦਿਵਾਇਆ ਹੈ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇਗੀ ਅਤੇ ਮਹਿਲਾ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। Bureau report, Central Punjab TV.